Jan Hetaishi, TRP नहीं, भरोसा आपका।
ਮੇਰਾ ਨਾਮ ਦਵਿੰਦਰ ਕੌਰ, CDPO urban 4।
ਅੱਜ ਲੋਹੜੀ ਦਾ ਤਿਉਹਾਰ ਮਨਾਇਆ ਗਿਆ ਤੇ ਇਹਨੂੰ ਕਿੱਦਾਂ ਦੇਖਦੇ ਹੋ?
ਅੱਜ ਸਾਡੇ ਵਿਭਾਗ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਚੰਡੀਗੜ੍ਹ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਵਾਰਡ ਨੰਬਰ 67 ਦੇ ਵਿੱਚ ਆਪਣੇ ਆਂਗਣਵਾੜੀ ਸੈਂਟਰ ਦੇ ਵਿੱਚ ਸਰਕਲ ਪੱਧਰ ਦੀ ਜਿਹੜੀ ਹੈ ਲੋਹੜੀ, ਵਾਰਡ ਲੈਵਲ ਦੀ ਲੋਹੜੀ ਜਿਹੜੀ ਹੈ, ਮੈਡਮ ਸ਼ਰਨਜੀਤ ਕੌਰ ਕੌਂਸਲਰ ਸਾਹਿਬਾ ਦੀ ਨਾਲ ਰਲ ਕੇ ਜਿਹੜੇ ਮਨਾ ਰਹੇ ਹੈ। ਅੱਜ ਬਹੁਤ ਹੀ ਸੁਭਾਗਾ ਸਮਾਂ ਹੈ ਕਿ ਅਸੀਂ ਜਿੱਥੇ ਮੁੰਡਿਆਂ ਦੀਆਂ ਲੋਹੜੀਆਂ ਮਨਾਉਂਦੇ ਸੀ, ਅੱਜ ਸਾਡੇ ਡਿਪਾਰਟਮੈਂਟ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਧੀਆਂ ਦੀਆਂ ਲੋਹੜੀਆਂ ਸੈਲੀਬ੍ਰੇਟ ਕਰਦੇ ਹੈ ਤੇ ਇੱਕ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਘਰ ਘਰ ਦੇ ਵਿੱਚ ਕਿ ਜੋ ਮੁੰਡੇ ਤੇ ਕੁੜੀ ਦੇ ਵਿੱਚ ਅੰਤਰ ਹੈ, ਉਹ ਅਸੀਂ ਨਹੀਂ ਸਮਝਣਾ। ਅਸੀਂ ਜਿਵੇਂ ਮੁੰਡਿਆਂ ਦੀਆਂ ਲੋਹੜੀਆਂ ਮਨਾਉਣੀਆਂ ਹੈ, ਤਿਵੇਂ ਹੀ ਅਸੀਂ ਜਿਹੜੀਆਂ ਕੁੜੀਆਂ ਦੀਆਂ ਲੋਹੜੀਆਂ ਮਨਾਉਣੀਆਂ ਹੈ। ਅੱਜ ਅਸੀਂ ਇੱਥੇ 21 ਜਿਹੜੇ ਹੈਗੇ ਆ ਸਾਡੀਆਂ ਕੁੜੀਆਂ ਦੀਆਂ ਜਿਹੜੀਆਂ ਲੋਹੜੀਆਂ, ਉਹਨਾਂ ਨੂੰ ਮਨਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਛੋਟੀਆਂ ਬੱਚਿਆਂ ਨੂੰ। ਤੇ ਅਸੀਂ ਆਸ ਕਰਦੇ ਹਾਂ ਮਾਵਾਂ ਤੋਂ ਕਿ ਇਹ ਬੱਚਿਆਂ ਨੂੰ ਜਿਹੜੀਆਂ ਪੜ੍ਹਨ ਲਿਖਣ ਤੇ ਅੱਗੇ ਜਿਹੜਾ ਇਹ ਹੈ ਵੱਡੇ ਹੋ ਕੇ ਦੇਸ਼ ਕੌਮ ਦਾ ਜਿਹੜਾ ਨਾਮ ਹੈ ਰੋਸ਼ਨ ਕਰਨ। ਸਾਡੇ ਵਿਭਾਗ ਦਾ ਇਹੀ ਸੁਨੇਹਾ ਹੈ ਤੇ ਸਾਡੇ ਕੌਂਸਲਰ ਵੀਰ ਸਰਦਾਰ ਗੁਰਵੀਰ ਸਿੰਘ ਜੀ, ਗੋਲੂ ਜੀ, ਉਹਨਾਂ ਨੇ ਵੀ ਇਹ ਸੁਨੇਹਾ ਦਿੱਤਾ ਹੈ ਕਿ ਅੱਗੇ ਤੋਂ ਵੀ ਜਿਹੜੇ ਇਹੋ ਜਿਹੇ ਪ੍ਰੋਗਰਾਮ ਹੈ, ਉਹ ਸਾਡੇ ਵਿਭਾਗ ਨਾਲ ਰਲ ਕੇ ਹੋਰ ਅੱਗੇ ਤੋਂ ਉਤਸ਼ਾਹ ਨਾਲ ਮਨਾਉਣਗੇ। ਸਾਡੇ ਬਹੁਤ ਹੀ ਇੱਥੇ ਸਤਿਕਾਰਯੋਗ ਵਰਕਰ ਅੰਜੂ ਮਹਿਤਾ ਜੀ, ਜਿਨ੍ਹਾਂ ਨੇ ਇਹ ਸਾਰਾ ਪ੍ਰੋਗਰਾਮ ਨਾਲ ਹੋ ਕੇ ਜਿਹੜਾ ਉਲੀਕਿਆ ਹੈ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਅਸੀਂ ਵਾਰਡ ਪੱਧਰ ਦੀ ਜਿਹੜੀ ਇਹ ਲੋਹੜੀ ਮਨਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਸਾਰੇ ਆਂਗਣਵਾੜੀ ਵਰਕਰਸ ਨੂੰ, ਜਿਨ੍ਹਾਂ ਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਸਾਡੇ ਵਾਰਡ ਨੰਬਰ 67 ਦੇ ਵਿੱਚ ਮੇਰੇ ਮਾਤਾ ਜੀ ਕੌਂਸਲਰ ਸ਼ਰਨਜੀਤ ਕੌਰ, ਅੱਜ ਉਹਨਾਂ ਨੂੰ ਇੱਥੇ ਇੱਕ ਨਿਮੰਤਰਣ ਦੇ ਕੇ ਉਹਨਾਂ ਨੂੰ ਐਜ਼ ਅ ਚੀਫ ਗੈਸਟ ਇੱਥੇ ਬੁਲਾਇਆ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਆਂਗਣਵਾੜੀ ਸੈਂਟਰ ਜਿਹੜੇ ਅੰਜੂ ਮਹਿਤਾ ਜੀ ਮੈਡਮ, ਉਹਨਾਂ ਦੇ ਸੈਂਟਰ ਦੇ ਵਿੱਚ ਸਾਡੇ ਨਾਲ ਖੜ੍ਹੇ ਨੇ, ਇਹਨਾਂ ਦਾ ਬਹੁਤ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੇ ਹਰ ਸਾਲ ਇੱਦਾਂ ਹੀ ਕੁੜੀਆਂ ਦੀ ਲੋਹੜੀ ਮਨਾਉਂਦੇ ਨੇ। ਤੇ ਮੈਂ ਵੀ ਅੱਜ ਸਭ ਨੂੰ ਆਸ਼ਵਾਸਨ ਦੇ ਕੇ ਚੱਲਿਆ ਕਿ ਆਉਣ ਵਾਲੇ ਸਾਲ ਦੀ ਅਗਲੀ ਲੋਹੜੀ ਹੋਏਗੀ, ਸਾਰਾ ਪ੍ਰੋਗਰਾਮ ਲੁਧਿਆਣੇ ਦੇ ਜਿੰਨੇ ਆਂਗਣਵਾੜੀ ਵਰਕਰ ਹੋਣਗੇ, ਅਸੀਂ ਇੱਦਾਂ ਹੀ ਬੜੇ ਵੱਡੇ ਪੱਧਰ ਤੇ ਕੁੜੀਆਂ ਦੀ ਲੋਹੜੀ ਅਗਲੇ ਸਾਲ ਮਨਾਵਾਂਗੇ। ਤੇ ਬੜਾ ਅੱਛਾ ਕੰਮ ਹੈ, ਕਿਉਂਕਿ ਕੁੜੀਆਂ ਦਾ ਬਣਦਾ ਹੱਕ ਜੋ ਇਹ ਇਹਨਾਂ ਦਾ ਡਿਪਾਰਟਮੈਂਟ ਕਰ ਰਿਹਾ, ਬੜੀ ਚੰਗੀ ਗੱਲ ਹੈ। ਬਾਕੀ ਜੋ ਵੀ ਇਹਨਾਂ ਦੀਆਂ ਸੇਵਾਵਾਂ ਹੁੰਦੀਆਂ ਨੇ ਡਿਪਾਰਟਮੈਂਟ ਵੱਲੋਂ, ਆਂਗਣਵਾੜੀ ਸੈਂਟਰ ਵੱਲੋਂ, ਇਹਨਾਂ ਨੇ ਪੇਰੈਂਟਸ ਦੀ ਨੌਲੇਜ ਦੇ ਵਿੱਚ ਲਿਆਂਦਾ, ਉਹਨਾਂ ਨੂੰ ਦੱਸਿਆ ਤੁਸੀਂ ਸਾਡੇ ਡਿਪਾਰਟਮੈਂਟ ਤੋਂ ਕੀ ਕੀ ਫਾਇਦੇ ਲੈ ਸਕਦੇ ਹੋ, ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਫਿਰ ਦੁਬਾਰਾ। ਆਪਾਂ ਨੂੰ ਧੀਆਂ ਨੂੰ ਬਣਦਾ ਹੱਕ ਉਹਨਾਂ ਦਾ ਦੇਣਾ ਚਾਹੀਦਾ। ਜੇ ਸਾਡੀ ਸਰਕਾਰ ਨੇ ਅੱਜ ਲੁਧਿਆਣੇ ਦੇ ਵਿੱਚ ਪਹਿਲੀ ਵਾਰੀ ਇੱਕ ਮਹਿਲਾ ਨੂੰ ਮੇਅਰ ਬਣਾਇਆ ਹੈ, ਬਣਦਾ ਹੱਕ ਲੇਡੀਜ਼ ਨੂੰ ਦਿੱਤਾ ਹੈ, ਨਾਰੀ ਸ਼ਕਤੀ ਨੂੰ ਬਣਦਾ ਹੱਕ ਦਿੱਤਾ ਹੈ, ਤੇ ਇਹਨਾਂ ਦਾ ਹਮੇਸ਼ਾ ਹੀ ਇਦਾਂ ਹੀ ਸਹਿਯੋਗ ਰਹਿੰਦਾ ਹੈ। ਸਾਡੇ ਵਾਰਡ ਦੇ ਵਿੱਚ, ਸਾਡੇ ਲੁਧਿਆਣੇ ਦੇ ਵਿੱਚ ਆਂਗਣਵਾੜੀ ਵਰਕਰਸ ਦੇ ਨਾਲ ਸਾਡੀ ਆਮ ਆਦਮੀ ਪਾਰਟੀ ਸਰਕਾਰ ਹਮੇਸ਼ਾ ਨਾਲ ਖੜੀ ਹੈ। ਜੋ ਵੀ ਇਹਨਾਂ ਦੀ ਅੱਜ ਅਸੀਂ ਦਿੱਕਤਾਂ ਸੁਣੀਆਂ ਵੀ ਇਹਨਾਂ ਦੀਆਂ ਹੈਗੀਆਂ ਨੇ, ਜਿਹੜੀਆਂ ਸਮੱਸਿਆ ਕੁਝ ਤਨਖਾਹਾਂ ਦੀਆਂ ਲੈ ਕੇ ਜਾਂ ਕੋਈ ਤਨਖਾਹਾਂ ਵਧਾਉਣ ਦੀਆਂ ਜਾਂ ਇਹਨਾਂ ਦੇ ਕੋਈ ਇੱਥੇ ਸਮਾਨ ਦੀ ਲੋੜ ਹੈ, ਤੇ ਮੈਂ ਇਹਨਾਂ ਨਾਲ ਆਸ਼ਵਾਸਨ ਕਰਕੇ ਚੱਲਿਆ। ਮੈਂ ਹਮੇਸ਼ਾ ਐਮਐਲਏ ਸਾਹਿਬ ਨਾਲ, ਮੰਤਰੀ ਸਾਹਿਬ ਨਾਲ ਅਪਰੋਚ ਕਰਕੇ ਜਿਹੜੀਆਂ ਚੀਜ਼ਾਂ ਦੀ ਇਹਨਾਂ ਦੀਆਂ ਲੋੜਾਂ ਨੇ, ਆਉਂਦੇ ਸਾਲ ਜੋ ਅਸੀਂ ਦੁਬਾਰਾ ਲੋਹੜੀ ਇੱਥੇ ਮਨਾਵਾਂਗੇ, ਉਹ ਸਾਰੀਆਂ ਚੀਜ਼ਾਂ ਇਹਨਾਂ ਸੇਵਾਵਾਂ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਨੇ, ਇਹ ਪਬਲਿਕ ਨੂੰ ਦੇ ਰਹੇ ਨੇ, ਉਹਨਾਂ 'ਚ ਸਾਡੀ ਸਰਕਾਰ ਦਾ ਪੂਰਾ ਸਹਿਯੋਗ ਰਹੇਗਾ।
ਬਹੁਤ ਵਧੀਆ ਲੱਗਿਆ ਇੱਥੇ ਆ ਕੇ ਧੀਆਂ ਦੀ ਲੋਹੜੀ ਮਨਾਈ ਇਹਨਾਂ ਨੇ। ਅੰਜੂ ਜੀ ਨੇ ਬਹੁਤ ਅੱਛਾ ਉਪਰਾਲਾ ਕੀਤਾ। ਸਾਨੂੰ ਧੀਆਂ ਦੀ ਲੋਹੜੀ ਜ਼ਰੂਰ ਮਨਾਉਣੀ ਚਾਹੀਦੀ ਹੈ, ਕਿਉਂਕਿ ਪੁੱਤਾਂ ਦੀ ਲੋਹੜੀ ਤਾਂ ਕੋਈ ਕੋਈ ਮਨਾਉਂਦਾ, ਪਰ ਧੀਆਂ ਦੀ ਲੋਹੜੀ ਜ਼ਰੂਰ ਮਨਾਉਣੀ ਚਾਹੀਦੀ ਹੈ।
ਹਾਂਜੀ, ਤੇ ਬਾਕੀਆਂ ਨੂੰ ਕੀ ਸੁਨੇਹਾ ਦਿੰਦੇ ਹੋ?
ਇਹ ਕਿ ਧੀਆਂ, ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਸਾਨੂੰ ਪੁੱਤਰ ਹੀ ਚਾਹੀਦੇ ਨੇ, ਧੀਆਂ ਵੀ, ਹਰ ਘਰ ਦੇ ਵਿੱਚ ਧੀ ਜ਼ਰੂਰ ਚਾਹੀਦੀ ਹੈ।